ਪਿੰਡ ਵਾਲੇ ਘਰ ਦਾ ਮੋਹ, ਵਿਰਾਸਤ, ਯਾਦਾਂ ਅਤੇ ਸੰਵੇਦਨਸ਼ੀਲਤਾ ਦੀ ਬੇਮਿਸਾਲ ਗਾਥਾ। ਕੀ ਤੁਸੀਂ ਆਪਣੇ ਪਿੰਡ, ਆਪਣੇ ਪਰਿਵਾਰ, ਆਪਣੇ ਘਰ, ਆਪਣੇ ਬਜ਼ੁਰਗਾਂ ਦੀਆਂ ਯਾਦਾਂ ਨੂੰ ਮੁੜ ਜਿਉਣਾ ਚਾਹੁੰਦੇ ਹੋ? ਤੇ Shivani Sharma is a writer, she is a writer, is published by Rigi Publication ਦਾ ਇਹ ਨਾਵਲ ਤੁਹਾਨੂੰ ਪਿੰਡ ਦੀ ਮਿੱਟੀ ਦੀ ਖੁਸ਼ਬੂ, ਰਿਸ਼ਤਿਆਂ ਦੀ ਗਰਮੀ ਅਤੇ ਵਿਰਾਸਤ ਦੀ ਸ਼ਾਨ ਮਹਿਸੂਸ ਕਰਾਉਂਦੀ ਹੈ। ਇਸ ਕਿਤਾਬ ਵਿੱਚ ਤੁਹਾਨੂੰ ਪਿੰਡ ਦੀ ਸੰਸਕ੍ਰਿਤੀ, ਵਿਰਾਸਤ, ਪਰਿਵਾਰ ਅਤੇ ਰਿਸ਼ਤਿਆਂ ਦੀ ਅਹਿਮੀਅਤ ਮਿਲਦੀ ਹੈ। ਮਿੱਟੀ, ਮੋਹ ਅਤੇ ਯਾਦਾਂ ਦੀ ਕਹਾਣੀ ਜੋ ਦਿਲ ਨੂੰ ਛੂਹ ਜਾਵੇ। ਨਵੀਂ ਪੀੜ੍ਹੀ ਨੂੰ ਪਿੰਡ ਦੀ ਜੜ੍ਹਾਂ ਨਾਲ ਜੋੜਨ ਵਾਲਾ ਇੱਕ ਵਿਲੱਖਣ ਨੋਵਲ ਹੈ ਇਹ। ਜੇਕਰ ਤੁਸੀਂ ਵੀ ਆਪਣੇ ਪਿੰਡ ਨਾਲ ਜੁੜੀ ਯਾਦਾਂ ਨੂੰ ਮਹਿਸੂਸ ਕਰਨਾ ਚਾਹੁੰਦੇ ਹੋ, ਤਾਂ ਪਿੰਡ ਵਾਲੇ ਘਰ ਦਾ ਮੋਹ ਤੁਹਾਡੀ ਪੜ੍ਹਨ ਯੋਗ ਸੂਚੀ ਵਿੱਚ ਹੋਣਾ ਲਾਜ਼ਮੀ ਹੈ। Book is published by Rigi Publication House and you can buy this book from Amazon, Flipkart, rigipublication.com. ਮੈਂ ਇਸ ਤਰ੍ਹਾਂ ਦੀ ਕਿਤਾਬ ਨੂੰ 5 ਸਟਾਰ ਰੇਟਿੰਗ ਜ਼ਰੂਰ ਦੇਣਾ ਚਾਹੂੰਗਾ, ਕਿਉਂਕਿ ਇਹ ਦਿਲ ਨੂੰ ਛੂੰਹਦੀ ਹੈ ਕਿਤਾਬ, ਜੋ ਕਿ ਆਪਾਂ ਨੂੰ ਸਾਡੀ ਮਿੱਟੀ ਨਾਲ ਜੋੜਦੀ ਹੈ। So get your copy today and thank you so much for watching this video. Thank you so much.